ਇਹ ਸਭ ਕੀ ਹੈ? ਤੁਸੀਂ ਵਕੀਲ ਸਾਹਿਬ ਨੂੰ ਕਿਸ ਲਈ ਬੁਲਾਇਆ ਸੀ? ਮਮਤਾ ਆਪਣੇ ਪਤੀ ਬਲਰਾਜ ਨੂੰ ਸਵਾਲ ਕਰਦੇ ਹੋਏ ਬੋਲੀ। ਬਲਰਾਜ ਸ਼ਰਮਾ ਗੰਭੀਰ ਆਵਾਜ਼ ਵਿੱਚ ਕਹਿਣ ਲੱਗੇ, ਮੈਂ ਕਿਹਾ ਸੀ ਨਾ ਕਿ ਮੈਂ ਆਪਣੀ ਸਾਰੀ ਜ਼ਮੀਨ ਜਾਇਦਾਦ ਆਪਣੀ ਨੂੰਹ ਨੇਹਾ ਦੇ ਨਾਮ ਕਰ ਦਵਾਂਗਾ, ਤਾਂ ਬਸ ਇਸ ਲਈ ਮੈਂ ਵਕੀਲ ਸਾਹਿਬ ਨੂੰ ਬੁਲਾਇਆ। ਜ਼ਿੰਦਗੀ ਦਾ ਕੀ ਭਰੋਸਾ ਹੈ, ਕੱਲ੍ਹ ਨੂੰ ਸਾਨੂੰ ਕੁਝ ਹੋ ਜਾਵੇ ਤਾਂ ਕੀ ਹੋਊ? ਸਾਡੀ ਸਾਰੀ ਜ਼ਮੀਨ ਜਾਇਦਾਦ ਸਾਡਾ ਉਹ ਨਲਾਇਕ ਮੁੰਡਾ ਹੜੱਪ ਕਰ ਲਵੇਗਾ। ਇਸ ਲਈ ਮੈਂ ਸੋਚਿਆ ਕਿ ਇਹ ਕੰਮ ਹੁਣੇ ਕਰਵਾ ਲੈਂਦੇ ਹਾਂ। ਮੈਂ ਵਕੀਲ ਸਾਹਿਬ ਨੂੰ ਸਭ ਸਮਝਾ ਦਿੱਤਾ, ਛੇਤੀ ਹੀ ਪੇਪਰ ਤਿਆਰ ਹੋ ਜਾਣਗੇ। ਐਨਾ ਕਹਿ ਕੇ ਉਹਨਾਂ ਨੇ ਵਕੀਲ ਸਾਹਿਬ ਨੂੰ ਵਿਦਾ ਕਰ ਦਿੱਤਾ। ਮਮਤਾ ਗੁੱਸੇ ਨਾਲ ਅੱਗ ਬਬੂਲਾ ਹੋ ਉੱਠੀ ਤੇ ਕਹਿਣ ਲੱਗੀ, ਮੈਂ ਤਾਂ ਸੋਚਿਆ ਸੀ ਕਿ ਤੁਸੀਂ ਇਹ ਸਭ ਗੁੱਸੇ ਵਿੱਚ ਬੋਲ ਦਿੱਤਾ। ਭਲਾ ਕੋਈ ਆਪਣੀ ਜ਼ਮੀਨ ਜਾਇਦਾਦ ਵੀ ਨੂੰਹ ਨੂੰ ਦਿੰਦਾ? ਉਸਨੂੰ ਕੁਝ ਵੀ ਦੇਣ ਦੀ ਜ਼ਰੂਰਤ ਨਹੀਂ ਹੈ। ਉਹ ਜੌਬ ਕਰ ਰਹੀ ਹੈ, ਆਪਣੀ ਜ਼ਿੰਦਗੀ ਆਪਣੇ ਹਿਸਾਬ ਨਾਲ ਜੀ ਰਹੀ ਹੈ। ਸਾਡਾ ਸਭ ਕੁਝ ਸਾਡੇ ਪੁੱਤ ਦਾ ਹੈ। ਜੇ ਉਸਨੂੰ ਕੋਈ ਹੋਰ ਕੁੜੀ ਪਸੰਦ ਆ ਗਈ ਹੈ ਤਾਂ ਇਸ ਵਿੱਚ ਆਖਿਰ ਉਸਦੀ ਕੀ ਗਲਤੀ ਹੈ? ਬਲਰਾਜ ਗੁੱਸੇ ਵਿੱਚ ਕਹਿਣ ਲੱਗਿਆ, ਇਸ ਤੋਂ ਪਹਿਲਾਂ ਵੀ ਤੇਰੇ ਮੁੰਡੇ ਨੂੰ ਕੋਈ ਹੋਰ ਕੁੜੀ ਪਸੰਦ ਆਈ ਸੀ। ਉਸ ਟਾਈਮ ਅਸੀਂ ਉਸਨੂੰ ਇੱਕ ਹੋਰ ਮੌਕਾ ਦਿੱਤਾ ਸੀ, ਪਰ ਹੁਣ ਉਹ ਫਿਰ ਕਿਸੇ ਕੁੜੀ ਨਾਲ ਘੁੰਮ ਰਿਹਾ ਹੈ। ਇਸ ਵਾਰ ਜਦ ਗੱਲ ਸਾਹਮਣੇ ਆਈ ਤਾਂ ਉਸ ਕੁੜੀ ਦੇ ਲਈ ਉਸਨੇ ਸਾਨੂੰ ਹੀ ਠੋਕਰ ਮਾਰ ਦਿੱਤੀ ਤੇ ਨੇਹਾ ਨੂੰ ਵੀ ਉਸਨੇ ਕਿੰਨੀਆਂ ਜਲੀਆਂ ਕਟੀਆਂ ਸੁਣਾਈਆਂ। ਇਸ ਲਈ ਮੈਂ ਫੈਸਲਾ ਕਰ ਲਿਆ ਕਿ ਮੇਰਾ ਸਭ ਕੁਝ ਹੁਣ ਮੇਰੀ ਨੂੰਹ ਦਾ ਹੋਵੇਗਾ। ਆਖਿਰ ਇਸ ਸਭ ਵਿੱਚ ਆਪਣੀ ਧੀ ਨੇਹਾ ਦੀ ਕੀ ਗਲਤੀ ਹੈ? ਅਸੀਂ ਖੁਦ ਸਾਹਮਣੇ ਤੋਂ ਉਹਨਾਂ ਦੇ ਘਰ ਜਾ ਕੇ ਉਸਦਾ ਰਿਸ਼ਤਾ ਲੈ ਕੇ ਆਏ ਸੀ। ਅਸੀਂ ਤਾਂ ਉਸਦੀ ਜ਼ਿੰਦਗੀ ਬਰਬਾਦ ਕਰ ਦਿੱਤੀ ਹੈ। ਉਸਦੇ ਬਾਰੇ ਵਿੱਚ ਸਾਨੂੰ ਹੀ ਸੋਚਣਾ ਪੈਣਾ ਹੈ। ਸਾਡੀ ਜ਼ਿੰਮੇਵਾਰੀ ਹੈ। ਉਹ ਸਾਨੂੰ ਕਿੰਨਾ ਪਿਆਰ ਕਰਦੀ ਹੈ, ਸਾਡਾ ਕਿੰਨਾ ਧਿਆਨ ਰੱਖਦੀ ਹੈ। ਬੁਢਾਪੇ ਵਿੱਚ ਤੇਰਾ ਉਹ ਨਲਾਇਕ ਪੁੱਤ ਸਾਡਾ ਧਿਆਨ ਰੱਖਣ ਨਹੀਂ ਆਊਗਾ। ਇਹ ਸੁਣ ਕੇ ਮਮਤਾ ਸੁੰਨ ਰਹਿ ਗਈ ਤੇ ਕਹਿਣ ਲੱਗੀ, ਮੈਂ ਮੰਨਦੀ ਹਾਂ ਕਿ ਨੇਹਾ ਨਾਲ ਬਹੁਤ ਗਲਤ ਹੋਇਆ, ਪਰ ਉਸਨੇ ਤਲਾਕ ਵੀ ਤਾਂ ਲੈ ਲਿਆ ਨਾ ਆਪਣੇ ਪੁੱਤ ਤੋਂ। ਇੰਨਾ ਕਾਫੀ ਨਹੀਂ ਹੈ? ਅਸੀਂ ਥੋੜ੍ਹੀ ਬਹੁਤੀ ਰਕਮ ਉਸਨੂੰ ਦੇ ਦੇਵਾਂਗੇ, ਪੂਰੀ ਜਾਇਦਾਦ ਉਸਨੂੰ ਨਾ ਦੇਵੋ। ਮੁੰਡਾ ਜਿਵੇਂ ਮਰਜ਼ੀ ਦਾ, ਆਪਣਾ ਖੂਨ ਏ। ਮੈਂ ਤਾਂ ਇਹ ਕਹਿ ਰਹੀ ਹਾਂ ਕਿ ਨੇਹਾ ਦੀ ਜ਼ਿੰਦਗੀ ਬਸ ਸਿਰਫ ਇਸ ਜ਼ਮੀਨ ਜਾਇਦਾਦ ਦੇ ਸਹਾਰੇ ਥੋੜ੍ਹੀ ਨਾ ਕੱਟੀ ਜਾਊਗੀ। ਤਾਂ ਅਸੀਂ ਇੱਕ ਕੰਮ ਕਰਦੇ ਹਾਂ, ਉਸਦਾ ਦੂਜਾ ਵਿਆਹ ਕਰਵਾ ਦਿੰਦੇ ਹਾਂ ਤਾਂ ਕਿ ਉਹ ਆਪਣੀ ਜ਼ਿੰਦਗੀ ਵਿੱਚ ਅੱਗੇ ਵਧੇ।
ਇਹ ਸੁਣ ਕੇ ਬਲਰਾਜ ਸੋਚ ਵਿੱਚ ਪੈ ਗਿਆ। ਕਹਿਣ ਲੱਗਿਆ, ਇਹ ਗੱਲ ਤਾਂ ਬਿਲਕੁਲ ਸਹੀ ਹੈ। ਇਨਸਾਨ ਨੂੰ ਜਿਉਣ ਦੇ ਲਈ ਬਸ ਪੈਸੇ ਦੀ ਹੀ ਨਹੀਂ, ਕਿਸੇ ਜੀਵਨ ਸਾਥੀ ਦੀ ਵੀ ਜ਼ਰੂਰਤ ਹੁੰਦੀ ਹੈ। ਮੈਂ ਨੇਹਾ ਨਾਲ ਇਸ ਸਿਲਸਿਲੇ ਵਿੱਚ ਗੱਲ ਜ਼ਰੂਰ ਕਰੂੰਗਾ। ਸ਼ਾਮ ਨੂੰ ਜਦੋਂ ਨੇਹਾ ਦਫ਼ਤਰ ਤੋਂ ਵਾਪਸ ਆਈ ਤਾਂ ਕਾਫੀ ਥੱਕੀ ਹੋਈ ਲੱਗ ਰਹੀ ਸੀ। ਬਲਰਾਜ ਪਹਿਲਾਂ ਤੋਂ ਹੀ ਚਾਹ ਬਣਾ ਕੇ ਤਿਆਰ ਬੈਠਾ ਸੀ। ਚਾਹ ਪੀਂਦੇ-ਪੀਂਦੇ ਗੱਲਾਂ ਹੀ ਗੱਲਾਂ ਵਿੱਚ ਕਹਿਣ ਲੱਗਾ, ਨੇਹਾ ਬੇਟਾ, ਮੈਂ ਸੋਚ ਰਿਹਾ ਸੀ ਕਿ ਤੂੰ ਸਾਰੀ ਜ਼ਿੰਦਗੀ ਐਵੇਂ ਇਕੱਲੇ ਤਾਂ ਨਹੀਂ ਬਿਤਾ ਸਕਦੀ, ਤਾਂ ਅਸੀਂ ਤੇਰਾ ਦੂਜਾ ਵਿਆਹ ਕਰਵਾ ਦਿੰਨੇ ਹਾਂ। ਇਹ ਸੁਣ ਕੇ ਨੇਹਾ ਦੇ ਹੱਥ ਵਿੱਚੋਂ ਚਾਹ ਛਲਕਦੇ ਛਲਕਦੇ ਬਚੀ ਤੇ ਉਹ ਕਹਿਣ ਲੱਗੀ, ਪਾਪਾ ਜੀ, ਮੈਂ ਹੁਣ ਹੋਰ ਕਿਸੇ ਨਾਲ ਵਿਆਹ ਨਹੀਂ ਕਰਵਾਉਣਾ ਚਾਹੁੰਦੀ। ਮੈਨੂੰ ਤਾਂ ਹੁਣ ਕਿਸੇ ਤੇ ਭਰੋਸਾ ਹੀ ਨਹੀਂ ਰਿਹਾ। ਮੈਂ ਨੀਰਜ ਨਾਲ ਪਿਆਰ ਕੀਤਾ ਸੀ, ਪਰ ਉਹ ਮੈਨੂੰ ਛੱਡ ਕੇ ਕਿਸੇ ਹੋਰ ਔਰਤ ਦੇ ਪਿੱਛੇ ਚਲਿਆ ਗਿਆ। ਤਾਂ ਕੀ ਗਰੰਟੀ ਹੈ ਕਿ ਮੈਂ ਦੂਜਾ ਵਿਆਹ ਕਰਵਾਉਂਗੀ ਤਾਂ ਉਹ ਇਨਸਾਨ ਮੇਰੇ ਲਈ ਵਫਾਦਾਰ ਰਹੇਗਾ? ਮੈਨੂੰ ਕਿਸੇ ਦੀ ਜ਼ਰੂਰਤ ਨਹੀਂ ਹੈ ਪਾਪਾ, ਮੇਰੇ ਲਈ ਤੁਸੀਂ ਦੋਨੇ ਹੀ ਕਾਫੀ ਹੋ। ਬੋਲਦੇ-ਬੋਲਦੇ ਉਸਦਾ ਗਲਾ ਭਰ ਆਇਆ। ਬਚਪਨ ਵਿੱਚ ਹੀ ਉਸਨੇ ਆਪਣੇ ਮਾਤਾ-ਪਿਤਾ ਨੂੰ ਇੱਕ ਐਕਸੀਡੈਂਟ ਵਿੱਚ ਖੋ ਦਿੱਤਾ ਸੀ। ਉਸਦੀ ਪਰਵਰਿਸ਼ ਉਸਦੇ ਮਾਮਾ ਜੀ ਨੇ ਕੀਤੀ। ਮਾਮੀ ਵੀ ਉਸਨੂੰ ਬਹੁਤ ਪਿਆਰ ਕਰਦੀ ਸੀ, ਪਰ ਮਾਮੀ ਦੀ ਅਚਾਨਕ ਮੌਤ ਤੋਂ ਬਾਅਦ ਮਾਮਾ ਜੀ ਨੂੰ ਉਹਦਾ ਬਹੁਤ ਫਿਕਰ ਰਹਿਣ ਲੱਗਾ। ਉਹਨਾਂ ਨੇ ਛੇਤੀ ਹੀ ਉਸਦਾ ਵਿਆਹ ਕਰਵਾ ਦਿੱਤਾ। ਕੁਝ ਸਾਲਾਂ ਬਾਅਦ ਮਾਮਾ ਜੀ ਵੀ ਇਸ ਦੁਨੀਆ ਨੂੰ ਛੱਡ ਕੇ ਚਲੇ ਗਏ। ਹੁਣ ਮਾਮਾ ਜੀ ਦੇ ਘਰ ਉਹਨਾਂ ਦੇ ਪੁੱਤਾਂ ਦਾ ਰਾਜ ਚੱਲਦਾ ਤੇ ਉਹ ਨੇਹਾ ਨੂੰ ਪੁੱਛਦੇ ਵੀ ਨਹੀਂ। ਪਰ ਇੱਧਰ ਨੇਹਾ ਨੂੰ ਸੱਸ ਸਹੁਰਾ ਚੰਗੇ ਮਿਲੇ। ਨੀਰਜ ਵੀ ਬਹੁਤ ਪਿਆਰ ਕਰਦਾ ਸੀ ਪਹਿਲਾਂ ਤਾਂ। ਜ਼ਿੰਦਗੀ ਦੀ ਗੱਡੀ ਭੱਜਦੀ ਜਾ ਰਹੀ ਸੀ, ਪਰ ਇੱਕ ਦਿਨ ਨੇਹਾ ਨੂੰ ਪਤਾ ਲੱਗਿਆ ਕਿ ਨੀਰਜ ਦਾ ਕਿਸੇ ਹੋਰ ਔਰਤ ਨਾਲ ਅਫੇਅਰ ਹੈ। ਉਸ ਸਮੇਂ ਘਰ ਵਿੱਚ ਖੂਬ ਹੰਗਾਮਾ ਹੋਇਆ। ਨੀਰਜ ਨੇ ਮਾਫੀ ਵੀ ਮੰਗੀ ਤਾਂ ਸਭ ਨੇ ਉਸ ਨੂੰ ਮਾਫ ਕਰਕੇ ਇੱਕ ਹੋਰ ਮੌਕਾ ਦੇ ਦਿੱਤਾ। ਪਰ ਅੱਠ ਮਹੀਨੇ ਬਾਅਦ ਫੇਰ ਪਤਾ ਲੱਗਿਆ ਕਿ ਉਹ ਫਿਰ ਤੋਂ ਕਿਸੇ ਹੋਰ ਕੁੜੀ ਦੇ ਚੱਕਰ ਵਿੱਚ ਪੈ ਗਿਆ। ਤਾਂ ਇਸ ਵਾਰ ਬਲਰਾਜ ਨੇ ਉਸ ਨੂੰ ਸਿੱਧੇ-ਸਿੱਧੇ ਘਰ ਤੋਂ ਨਿਕਲ ਜਾਣ ਲਈ ਕਹਿ ਦਿੱਤਾ ਸੀ। ਤਾਂ ਅੱਗੋਂ ਉਸਨੇ ਗੁੱਸੇ ਵਿੱਚ ਇਹ ਕਹਿੰਦੇ ਹੋਏ ਘਰ ਛੱਡ ਦਿੱਤਾ ਕਿ ਮੇਰੀ ਜ਼ਿੰਦਗੀ, ਮੈਂ ਕਿਸ ਦੇ ਨਾਲ ਜਿਉਣਾ ਚਾਹੁੰਦਾ, ਇਹ ਮੇਰਾ ਫੈਸਲਾ ਹੋਣਾ ਚਾਹੀਦਾ, ਤੁਹਾਡਾ ਸਾਰਿਆਂ ਦਾ ਨਹੀਂ। ਉਸ ਟਾਈਮ ਤਾਂ ਨੇਹਾ ਸੁੰਨ ਹੋ ਗਈ ਸੀ ਕਿ ਨੀਰਜ ਨੂੰ ਉਸਦੀ ਥੋੜ੍ਹੀ ਜਿਹੀ ਵੀ ਪਰਵਾਹ ਨਹੀਂ ਹੈ, ਜੋ ਉਹ ਉਸਨੂੰ ਇਸ ਤਰ੍ਹਾਂ ਛੱਡ ਕੇ ਚਲਿਆ ਗਿਆ, ਉਹ ਵੀ ਕਿਸੇ ਬੇਗਾਨੀ ਔਰਤ ਦੇ ਲਈ।
ਖੈਰ, ਉਸਨੇ ਕਿਸੇ ਤਰ੍ਹਾਂ ਆਪਣੇ ਆਪ ਨੂੰ ਸੰਭਾਲ ਲਿਆ। ਟਾਈਮ ਪਾਸ ਕਰਨ ਦੇ ਲਈ ਸਹੁਰੇ ਦੇ ਕਹਿਣ ਤੇ ਇੱਕ ਨੌਕਰੀ ਲੱਭਣੀ ਵੀ ਸ਼ੁਰੂ ਕਰ ਦਿੱਤੀ ਤੇ ਹੁਣ ਉਹ ਇੱਕ ਦਫ਼ਤਰ ਵਿੱਚ ਕੰਮ ਕਰਦੀ ਹੈ। ਬਲਰਾਜ ਜੀ ਨੇ ਉਸ ਸਮੇਂ ਇਹ ਵੀ ਕਹਿ ਦਿੱਤਾ ਸੀ ਕਿ ਜੇ ਤੂੰ ਘਰ ਛੱਡ ਕੇ ਜਾਵੇਂਗਾ ਤਾਂ ਮੈਂ ਆਪਣੀ ਪੂਰੀ ਜ਼ਮੀਨ ਜਾਇਦਾਦ ਵਿੱਚੋਂ ਤੈਨੂੰ ਫੁੱਟੀ ਕੌਡੀ ਵੀ ਨਹੀਂ ਦੇਵਾਂਗਾ। ਪਰ ਨੀਰਜ ਨੂੰ ਲੱਗਦਾ ਸੀ ਕਿ ਉਸਦੀ ਮਾਂ ਉਸਨੂੰ ਬਹੁਤ ਪਿਆਰ ਕਰਦੀ ਹੈ, ਉਹ ਇਹ ਸਭ ਨਹੀਂ ਹੋਣ ਦਊਗੀ। ਤੇ ਸੱਚਮੁੱਚ ਮਮਤਾ ਜੀ ਹੁਣ ਜ਼ਿੱਦ ਤੇ ਅੜ ਗਈ ਸੀ ਕਿ ਪੁੱਤ ਨੂੰ ਹੀ ਸਾਰੀ ਜ਼ਮੀਨ ਜਾਇਦਾਦ ਮਿਲਣੀ ਚਾਹੀਦੀ ਹੈ। ਉਹਨਾਂ ਨੂੰ ਇਹ ਗੱਲ ਜਮਾਂ ਵੀ ਹਜ਼ਮ ਨਹੀਂ ਸੀ ਹੋ ਰਹੀ ਕਿ ਕਿਸੇ ਪਰਾਏ ਘਰ ਤੋਂ ਆਈ ਹੋਈ ਕੁੜੀ ਨੂੰ ਉਹਨਾਂ ਦੀ ਸਾਰੀ ਜ਼ਮੀਨ ਜਾਇਦਾਦ ਮਿਲੇ। ਇਸ ਲਈ ਉਹ ਸੋਚ ਰਹੀ ਸੀ ਕਿ ਮੈਂ ਨੇਹਾ ਦਾ ਵਿਆਹ ਕਰਕੇ ਉਸ ਨੂੰ ਇੱਥੋਂ ਵਿਦਾ ਕਰ ਦੇਵਾਂਗੀ ਤਾਂ ਸਾਰੀ ਜ਼ਮੀਨ ਜਾਇਦਾਦ ਬਚ ਜਾਊਗੀ। ਇਸ ਲਈ ਉਹ ਬਾਰ-ਬਾਰ ਨੇਹਾ ਤੇ ਵੀ ਦਬਾਅ ਬਣਾਉਣ ਲੱਗੀ ਕਿ ਤੂੰ ਦੂਜਾ ਵਿਆਹ ਕਰ ਲੈ, ਅਸੀਂ ਤਾਂ ਬਸ ਤੇਰੀ ਖੁਸ਼ੀ ਚਾਹੁੰਦੇ ਹਾਂ। ਪਰ ਨੇਹਾ ਦੂਜਾ ਵਿਆਹ ਕਰਨ ਲਈ ਤਿਆਰ ਨਹੀਂ ਸੀ ਹੋ ਰਹੀ। ਇੱਕ ਦਿਨ ਦਰਵਾਜ਼ੇ ਤੇ ਘੰਟੀ ਵੱਜੀ। ਬਲਰਾਜ ਨੇ ਜਾ ਕੇ ਦਰਵਾਜ਼ਾ ਖੋਲ੍ਹਿਆ ਤਾਂ ਸਾਹਮਣੇ ਇੱਕ ਨੌਜਵਾਨ ਖੜ੍ਹਾ ਸੀ। ਨਮਸਤੇ ਕਰਦੇ ਹੋਏ ਕਹਿਣ ਲੱਗਾ, ਮੇਰਾ ਨਾਮ ਦੀਪਕ ਹੈ ਤੇ ਮੈਂ ਨੇਹਾ ਦੇ ਨਾਲ ਹੀ ਦਫ਼ਤਰ ਵਿੱਚ ਕੰਮ ਕਰਦਾ। ਮੈਂ ਤੁਹਾਡੇ ਨਾਲ ਇੱਕ ਜ਼ਰੂਰੀ ਗੱਲ ਕਰਨੀ ਹੈ। ਉਹਨਾਂ ਨੇ ਉਸ ਨੂੰ ਅੰਦਰ ਬੁਲਾਇਆ। ਉਸਨੇ ਝਿਜਕਦੇ ਹੋਏ ਕਿਹਾ, ਮੈਂ ਨੇਹਾ ਨੂੰ ਪਸੰਦ ਕਰਦਾ, ਪਰ ਉਹ ਕਹਿੰਦੀ ਹੈ ਕਿ ਉਹ ਦੂਜਾ ਵਿਆਹ ਨਹੀਂ ਕਰਨਾ ਚਾਹੁੰਦੀ। ਇਹ ਸੁਣ ਬਲਰਾਜ ਸੋਚਾਂ ਵਿੱਚ ਪੈ ਕੇ ਕਹਿਣ ਲੱਗਿਆ, ਤੈਨੂੰ ਨੇਹਾ ਦੇ ਬਾਰੇ ਵਿੱਚ ਸਭ ਪਤਾ ਏ ਨਾ? ਉਹ ਸਾਡੀ ਬਹੂ ਹੈ। ਮੇਰੇ ਨਲਾਇਕ ਪੁੱਤ ਨੇ ਉਸਨੂੰ ਤਲਾਕ ਦੇ ਦਿੱਤਾ ਹੈ। ਹਾਂ, ਮੈਨੂੰ ਸਭ ਪਤਾ ਹੈ। ਨੇਹਾ ਨੇ ਮੈਨੂੰ ਸਭ ਕੁਝ ਦੱਸ ਦਿੱਤਾ ਸੀ ਤੇ ਜਵਾਬ ਵੀ ਦੇ ਦਿੱਤਾ ਹੈ, ਪਰ ਮੈਨੂੰ ਲੱਗਦਾ ਹੈ ਕਿ ਤੁਹਾਨੂੰ ਉਸਦੇ ਬਾਰੇ ਵਿੱਚ ਸੋਚਣਾ ਚਾਹੀਦਾ ਹੈ। ਉਸ ਵਕਤ ਮਮਤਾ ਜੀ ਉਸ ਲਈ ਖੁਸ਼ੀ-ਖੁਸ਼ੀ ਚਾਹ ਬਣਾ ਕੇ ਲੈ ਆਈ ਤੇ ਕਹਿਣ ਲੱਗੀ, ਪੁੱਤ, ਅਸੀਂ ਵੀ ਇਹੀ ਚਾਹੁੰਦੇ ਹਾਂ ਕਿ ਨੇਹਾ ਦਾ ਦੂਜਾ ਵਿਆਹ ਕਰ ਦਿੱਤਾ ਜਾਵੇ। ਅਸੀਂ ਤਾਂ ਉਸਦੇ ਜੀਵਨ ਵਿੱਚ ਖੁਸ਼ੀਆਂ ਦੇ ਰੰਗ ਦੇਖਣਾ ਚਾਹੁੰਦੇ ਹਾਂ। ਤੂੰ ਚਿੰਤਾ ਨਾ ਕਰ, ਅਸੀਂ ਉਸਨੂੰ ਮਨਾਵਾਂਗੇ। ਬਲਰਾਜ ਜੀ ਵੀ ਥੋੜ੍ਹਾ ਸੰਕੋਚ ਵਿੱਚ ਦਿਖਾਈ ਦੇ ਰਹੇ ਸੀ, ਕਿਉਂਕਿ ਉਹ ਦੀਪਕ ਦੇ ਬਾਰੇ ਵਿੱਚ ਕੁਝ ਵੀ ਨਹੀਂ ਸੀ ਜਾਣਦੇ। ਉਹਨਾਂ ਨੇ ਮਮਤਾ ਨੂੰ ਵੀ ਕਿਹਾ, ਪਹਿਲਾਂ ਮੈਨੂੰ ਇਸ ਮੁੰਡੇ ਬਾਰੇ ਛਾਣਬੀਣ ਕਰ ਲੈਣ ਦੇ। ਉਂਝ ਤਾਂ ਆਪਣੇ ਮੁੰਡੇ ਬਾਰੇ ਵੀ ਸਾਨੂੰ ਕੁਝ ਨਹੀਂ ਸੀ ਪਤਾ, ਪਰ ਫਿਰ ਵੀ ਥੋੜ੍ਹੀ ਛਾਣਬੀਣ ਕਰਨੀ ਤਾਂ ਪੈਂਦੀ ਹੀ ਹੈ ਨਾ। ਉਹਨਾਂ ਨੇ ਇੱਕ ਹਫ਼ਤੇ ਵਿੱਚ ਆਪਣੇ ਕੁਝ ਦੋਸਤਾਂ ਤੇ ਰਿਸ਼ਤੇਦਾਰਾਂ ਨੂੰ ਕਹਿ ਕੇ ਦੀਪਕ ਦੇ ਬਾਰੇ ਵਿੱਚ ਛਾਣਬੀਣ ਕਰਵਾਈ ਤਾਂ ਪਤਾ ਲੱਗਿਆ ਕਿ ਦੀਪਕ ਦੇ ਪਰਿਵਾਰ ਵਿੱਚ ਬਸ ਉਸਦੇ ਪਾਪਾ ਨੇ, ਉਸਦੀ ਮਾਂ ਦੀ ਮੌਤ ਤਾਂ ਇੱਕ ਸਾਲ ਪਹਿਲਾਂ ਹੋ ਚੁੱਕੀ ਹੈ।
ਉਸ ਦੀ ਮੰਮੀ ਪਹਿਲਾਂ ਚੱਲ ਫਿਰ ਨਹੀਂ ਸੀ ਸਕਦੀ। ਦੀਪਕ ਨੂੰ ਬਹੁਤ ਰਿਸ਼ਤੇ ਆਉਂਦੇ ਸੀ, ਪਰ ਉਸ ਦੀਆਂ ਜ਼ਿੰਮੇਵਾਰੀਆਂ ਦੇਖ ਕੇ ਸਭ ਪਿੱਛੇ ਹਟ ਜਾਂਦੇ। ਇਸ ਕਰਕੇ ਦੀਪਕ ਨੇ ਵਿਆਹ ਨਾ ਕਰਵਾਉਣ ਦਾ ਫੈਸਲਾ ਲਿਆ। ਪਰ ਹੁਣ ਮਾਂ ਦੇ ਜਾਣ ਤੋਂ ਬਾਅਦ ਉਹ ਵਿਆਹ ਕਰਵਾ ਕੇ ਆਪਣਾ ਘਰ ਵਸਾਉਣਾ ਚਾਹੁੰਦਾ ਸੀ, ਪਰ ਹੁਣ ਉਸ ਲਈ ਚੰਗੇ ਰਿਸ਼ਤੇ ਨਹੀਂ ਸੀ ਆ ਰਹੇ। ਇਹ ਸਭ ਜਾਣ ਕੇ ਉਹਨਾਂ ਨੂੰ ਚੰਗਾ ਲੱਗਿਆ ਤੇ ਉਹ ਸੋਚਣ ਲੱਗੇ ਕਿ ਦੀਪਕ ਚਾਹੁੰਦਾ ਤਾਂ ਵਿਆਹ ਕਰਕੇ ਆਪਣੀ ਅੱਡ ਦੁਨੀਆ ਵਸਾ ਸਕਦਾ ਸੀ, ਪਰ ਮਾਂ ਦੀ ਦੇਖਭਾਲ ਦੇ ਚੱਕਰ ਵਿੱਚ ਉਹ ਕੁਵਾਰਾ ਹੀ ਰਹਿ ਗਿਆ। ਮੁੰਡਾ ਤਾਂ ਚੰਗਾ ਹੀ ਹੈ। ਉਹਨਾਂ ਨੇ ਨੇਹਾ ਨਾਲ ਗੱਲ ਕਰਕੇ ਫੈਸਲਾ ਕੀਤਾ। ਉਹਨਾਂ ਨੇ ਆਪਣੀ ਕਸਮ ਦੇ ਕੇ ਨੇਹਾ ਨੂੰ ਵਿਆਹ ਦੇ ਲਈ ਤਿਆਰ ਕਰ ਲਿਆ। ਨੇਹਾ ਨੇ ਸਹਿਮਤੀ ਦੇ ਦਿੱਤੀ ਤਾਂ ਮਮਤਾ ਜੀ ਦਾ ਮਨ ਖੁਸ਼ੀ ਨਾਲ ਖਿਲ ਉੱਠਿਆ ਕਿ ਹੁਣ ਤਾਂ ਨੂੰਹ ਦੀ ਵਿਦਾਈ ਹੋ ਜਾਵੇਗੀ ਤੇ ਇਹ ਸਾਰੀ ਪ੍ਰਾਪਰਟੀ ਮੇਰੇ ਮੁੰਡੇ ਲਈ ਬਚ ਗਈ ਹੈ। ਪਰ ਨੇਹਾ ਦੇ ਵਿਆਹ ਤੋਂ ਬਾਅਦ ਬਲਰਾਜ ਜੀ ਨੇ ਉਸਨੂੰ ਇਕੱਲੇ ਹੀ ਆਪਣੇ ਕਮਰੇ ਵਿੱਚ ਬੁਲਾਇਆ ਤੇ ਉਸਦੇ ਵੱਲ ਇੱਕ ਫਾਈਲ ਵਧਾਉਂਦੇ ਹੋਏ ਕਿਹਾ, ਲੈ ਪੁੱਤ, ਇਹ ਰੱਖ ਲੈ, ਸਾਰੀ ਪ੍ਰਾਪਰਟੀ ਦੀ ਹੱਕਦਾਰ ਤੂੰ ਐ। ਉਸ ਟਾਈਮ ਮਮਤਾ ਜੀ ਦੇ ਪੈਰਾਂ ਥੱਲੋਂ ਜ਼ਮੀਨ ਸਰਕ ਗਈ। ਉਹਨਾਂ ਨੂੰ ਉਮੀਦ ਹੀ ਨਹੀਂ ਸੀ ਕਿ ਨੇਹਾ ਦੇ ਵਿਆਹ ਦੇ ਤੋਹਫੇ ਵਿੱਚ ਬਲਰਾਜ ਉਸਨੂੰ ਜਾਇਦਾਦ ਦੇ ਕਾਗਜ਼ ਦੇਣਗੇ। ਨੇਹਾ ਇਨਕਾਰ ਕਰਦੇ ਹੋਏ ਕਹਿਣ ਲੱਗੀ, ਨਹੀਂ ਪਾਪਾ ਜੀ, ਮੈਨੂੰ ਇਹ ਸਭ ਨਹੀਂ ਚਾਹੀਦਾ। ਤੁਸੀਂ ਮੈਨੂੰ ਇੰਨਾ ਪਿਆਰ ਕਰਦੇ ਹੋ, ਮੇਰੇ ਲਈ ਉਹੀ ਕਾਫੀ ਹੈ। ਉਸੇ ਵਕਤ ਬਲਰਾਜ ਭਰੇ ਗਲੇ ਨਾਲ ਬੋਲਿਆ, ਹੁਣ ਤੂੰ ਮੇਰੀ ਨੂੰਹ ਨਹੀਂ, ਮੇਰੀ ਧੀ ਏ। ਮੇਰੀ ਸਾਰੀ ਜਾਇਦਾਦ ਤੇ ਤੇਰਾ ਹੀ ਹੱਕ ਬਣਦਾ। ਅੱਜ ਮੈਂ ਤੇਰਾ ਕੰਨਿਆਦਾਨ ਕੀਤਾ ਤਾਂ ਮੇਰਾ ਫਰਜ਼ ਵੀ ਬਣਦਾ ਕਿ ਮੈਂ ਆਪਣੀ ਧੀ ਦੇ ਭਵਿੱਖ ਨੂੰ ਸੁਰੱਖਿਅਤ ਕਰਾਂ। ਨੇਹਾ ਬਹੁਤ ਭਾਵੁਕ ਹੋ ਚੁੱਕੀ ਸੀ। ਬਲਰਾਜ ਅੱਗੇ ਕਹਿਣ ਲੱਗੇ, ਤੂੰ ਹੀ ਤਾਂ ਸਾਡੇ ਬੁਢਾਪੇ ਦਾ ਸਹਾਰਾ ਏਂ, ਤਾਂ ਅਸੀਂ ਆਪਣੇ ਬੁਢਾਪੇ ਦੀ ਲਾਠੀ ਨੂੰ ਹੀ ਮਜ਼ਬੂਤ ਕਰ ਰਹੇ ਹਾਂ। ਇੰਨਾ ਕਹਿ ਕੇ ਉਹਨਾਂ ਨੇ ਉਸਨੂੰ ਪੇਪਰ ਦੇਣੇ ਚਾਹੇ ਤਾਂ ਨੇਹਾ ਕਹਿਣ ਲੱਗੀ, ਠੀਕ ਹੈ ਪਾਪਾ ਜੀ, ਤੁਸੀਂ ਵਸੀਅਤ ਤਾਂ ਬਣਵਾ ਹੀ ਲਈ ਹੈ, ਤਾਂ ਇਹ ਵਸੀਅਤ ਆਪਣੇ ਕੋਲ ਰੱਖੋ, ਬਾਅਦ ਵਿੱਚ ਮੈਨੂੰ ਇੱਕ ਫੋਟੋ ਕਾਪੀ ਦੇ ਦਿਓ। ਮੈਨੂੰ ਬਸ ਤੁਹਾਡਾ ਪਿਆਰ ਚਾਹੀਦਾ। ਇੰਨਾ ਕਹਿ ਕੇ ਉਹ ਆਪਣੇ ਸਹੁਰੇ ਦੇ ਪੈਰੀਂ ਹੱਥ ਲਾਉਣ ਲੱਗੀ ਤਾਂ ਉਸ ਦੀਆਂ ਅੱਖਾਂ ਵਿੱਚੋਂ ਹੰਝੂ ਟਪ-ਟਪ ਕਰਕੇ ਉਹਨਾਂ ਦੇ ਪੈਰਾਂ ਨੂੰ ਭਿਓ ਰਹੇ ਸੀ। ਇੱਧਰ ਮਮਤਾ ਹੱਕੀ-ਬੱਕੀ ਖੜ੍ਹੀ ਰਹਿ ਗਈ, ਕਿਉਂਕਿ ਉਹਨਾਂ ਦੀ ਚਾਲ ਹੀ ਉਲਟੀ ਪੈ ਗਈ ਸੀ। ਹਾਲਾਂਕਿ ਹੌਲੀ-ਹੌਲੀ ਜਦ ਟਾਈਮ ਬੀਤਿਆ ਤਾਂ ਉਹਨਾਂ ਨੂੰ ਪਤਾ ਲੱਗਿਆ ਕਿ ਨੀਰਜ ਤਾਂ ਉਹਨਾਂ ਨੂੰ ਪੁੱਛਦਾ ਹੀ ਨਹੀਂ। ਉੱਥੇ ਨੇਹਾ ਹਰ ਹਫ਼ਤੇ ਉਹਨਾਂ ਨੂੰ ਮਿਲਣ ਆਉਂਦੀ। ਕਦੇ ਉਹਨਾਂ ਦੀ ਤਬੀਅਤ ਖਰਾਬ ਹੁੰਦੀ ਤਾਂ ਨੇਹਾ ਘਰ ਆ ਕੇ ਉਹਨਾਂ ਦੀ ਦੇਖਭਾਲ ਵੀ ਕਰਦੀ।
ਹੁਣ ਹੌਲੀ-ਹੌਲੀ ਮਮਤਾ ਜੀ ਨੂੰ ਵੀ ਅਹਿਸਾਸ ਹੋ ਚੁੱਕਿਆ ਸੀ ਕਿ ਜਿਸ ਮੁੰਡੇ ਨੂੰ ਉਹਨਾਂ ਨੇ ਜਨਮ ਦਿੱਤਾ, ਉਹ ਤਾਂ ਆਪਣੀ ਹੀ ਦੁਨੀਆ ਵਿੱਚ ਮਸਤ ਹੈ। ਨੇਹਾ ਹੀ ਉਹਨਾਂ ਦਾ ਧਿਆਨ ਰੱਖਦੀ ਹੈ। ਨੇਹਾ ਨੇ ਵਿਆਹ ਤੋਂ ਪਹਿਲਾਂ ਹੀ ਦੀਪਕ ਤੋਂ ਇਹ ਵਾਅਦਾ ਲੈ ਲਿਆ ਸੀ ਕਿ ਉਹ ਆਪਣੇ ਸੱਸ ਸਹੁਰੇ ਦੀ ਸੇਵਾ ਕਰੇਗੀ ਤੇ ਉਹਨਾਂ ਦਾ ਇਸ ਤਰ੍ਹਾਂ ਖਿਆਲ ਰੱਖੇਗੀ ਜਿਵੇਂ ਕਿ ਉਹ ਆਪਣੇ ਮਾਤਾ-ਪਿਤਾ ਦਾ ਰੱਖਦੀ। ਤਾਂ ਦੀਪਕ ਨੇ ਵੀ ਖੁਸ਼ੀ-ਖੁਸ਼ੀ ਇਸ ਗੱਲ ਨੂੰ ਸਵੀਕਾਰ ਕਰ ਲਿਆ ਸੀ। ਉਹ ਵੀ ਇੱਕ ਜਵਾਈ ਦੀ ਤਰ੍ਹਾਂ ਨਹੀਂ, ਪੁੱਤ ਦੀ ਤਰ੍ਹਾਂ ਬਲਰਾਜ ਤੇ ਮਮਤਾ ਜੀ ਦਾ ਹਰ ਤਰ੍ਹਾਂ ਨਾਲ ਖਿਆਲ ਰੱਖਦਾ। ਕਹਾਣੀ ਕਿਵੇਂ ਦੀ ਲੱਗੀ, ਆਪਣੇ ਕੀਮਤੀ ਵਿਚਾਰ ਕਮੈਂਟ ਬਾਕਸ ਰਾਹੀਂ ਲਿਖ ਕੇ ਜ਼ਰੂਰ ਸਾਂਝੇ ਕਰਿਓ। ਕਹਾਣੀ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਨਾ। ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਵੋ ਤਾਂ ਕਿ ਇਹੋ ਜਿਹੀਆਂ ਛੋਟੀਆਂ ਵੱਡੀਆਂ ਦਿਲ ਨੂੰ ਛੂਹ ਜਾਣ ਵਾਲੀਆਂ ਕਹਾਣੀਆਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਕਹਾਣੀ ਸੁਣਨ ਲਈ ਤੇ ਆਪਣਾ ਕੀਮਤੀ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ।